ਸੋਰਠ ਮਹੱਲਾ ਤੀਜਾ ਬੇਨ ਸਤਗੁਰ ਸੇਵ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਬੇਨ ਸਤਗੁਰ ਸੇਵ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮਦੀਨ ਤਮ ਜਗ ਜਗ ਰਾਤੇ ਸ਼ਬਦ ਦੇਹ 부ਝਾਈ ਹਰ ਜੀਓ ਕਿਰਪਾ ਕਰਹੁ ਤਮ ਪਿਆਰੇ ਸਤਿਗੁਰ ਦਾਤ ਮੇਲ ਮਲਾਵ ਹਰ ਨਾਮ ਦੇਵ ਆਧਾਰੇ ਰਹਾ ਮਨ ਸਮਾਰ ਦੁਬਾਸ ਸਹਜ ਸਮਾਣੀ ਆਇਆ ਨਾਮ ਅਪਾਰਾ ਹਰ ਰਸ ਚਾਖ ਮਨ ਨਿਰਮਲ ਹੋਆ ਕਿਲਵੇਖ ਕਾਟਣਹਾਰਾ ਸ਼ਬਦ ਮਰੋ ਫਿਰ ਜੀਵੋ ਸਦਹੀ ਤਾਂ ਫਿਰ ਮਰਨ ਨਾ ਹੋਏ ਅਮਰਤ ਨਾਮ ਸਦਾ ਮਨ ਮੀਠਾ ਸ਼ਬਦ ਪਾਵੇ ਕੋਈ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੇ ਤਿਸ ਦੇਈ ਨਾਨਕ ਨਾਮ ਰੱਤੇ ਸੁਖ ਪਾਇਆ ਦਰਗਾ ਜਾਪੈ ਸੇ ਨਾਨਕ ਨਾਮ ਰੱਤੇ ਸੁਖ ਪਾਇਆ ਦਰਗਾ ਜਪ ਹੈ ਸੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ